ਦੂਜੀ ਨਾਹੀ ਜਾਏ। ਕਿਉਂ ਕਰਕੇ ਵੀ ਵਿਣ ਪ੍ਰਭ ਕਿਉ ਸੁਖ ਪਾਈਐ? ਜਿੰਨੇ ਚਿਰ ਵਾਹਿਗੁਰੂ ਪਤੀ ਦੇ ਦਰਸ਼ਨ ਦੀਦਾਰ ਨਹੀਂ ਹੋ ਜਾਂਦੇ, ਉਹਦੇ ਨਾਲ ਮੇਲ ਨਹੀਂ ਹੋ ਜਾਂਦਾ, ਤੇ ਕਹਿੰਦੇ ਜੀਵ ਰੂਪ ਇਸਤਰੀ ਜਿਹੜੀ ਹੈ, ਸੁਹਾਗਣ ਇਸਤਰੀ ਹੈ, ਉਹਨੂੰ ਸੁੱਖ ਕਿਵੇਂ ਮਿਲ ਸਕਦਾ ਹੈ? ਪਿਰ ਵਿਹੂਣੀ ਤੱਤੀਆਂ, ਇਸ ਤਰ੍ਹਾਂ ਸ਼ਬਦ ਆਉਂਦਾ ਹੈ ਸਤਿਗੁਰੂ ਦਾ। ਪਾਤਸ਼ਾਹ ਜੀ ਕਹਿੰਦੇ ਜਿਹੜੀ ਸੁਹਾਗਣ ਇਸਤਰੀ ਦਾ ਪਤੀ ਦੂਰ ਗਿਆ ਹੋਵੇ, ਵਿਛੋੜੇ ਦਾ ਬਿਰਹਾ ਝੱਲ ਰਹੀ ਹੋਵੇ, ਤੇ ਉਹਨੂੰ ਭਾਵੇਂ ਦੁਨੀਆ ਦੇ ਸਾਰੇ ਸੁੱਖ ਦੇ ਦਿਓ, ਤੇ ਉਹਨੂੰ ਸਭ ਚੀਜ਼ਾਂ ਤੱਤੀਆਂ ਲੱਗਦੀਆਂ ਨੇ। ਭਾਵ ਉਹਨਾਂ 'ਚ ਉਹਨੂੰ ਸੁੱਖ ਨਹੀਂ ਮਿਲਦਾ, ਠੰਡ ਨਹੀਂ ਉਹਦੇ ਮਨ ਨੂੰ ਪੈਂਦੀ, ਜਿੰਨੇ ਚਿਰ ਉਹ ਆਪਣੇ ਪਤੀ ਦੇ ਦਰਸ਼ਨ ਨਹੀਂ ਕਰ ਲੈਂਦੀ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਵਿਣ ਪ੍ਰਭ ਕਿਉ ਸੁਖ ਪਾਈਐ? ਪਤੀ ਪ੍ਰਭੂ ਤੋਂ ਬਿਨਾਂ ਕਿਵੇਂ ਜੀਵ ਨੂੰ ਸੁੱਖ ਹੋ ਸਕਦਾ ਹੈ? ਦੂਜੀ ਨਾਹੀ ਜਾਏ, ਦੂਜੀ ਕੋਈ ਜਗ੍ਹਾ ਨਹੀਂ, ਦੂਜੀ ਕੋਈ ਵਸਤੂ ਹੀ ਨਹੀਂ, ਕੋਈ ਪਦਾਰਥ ਨਹੀਂ ਐਸਾ ਕਿ ਜਿਹੜਾ ਪਿਆਰਿਓ ਇਸ ਜੀਵ ਨੂੰ, ਜਗਿਆਸੂ ਜੀਵ ਦੇ ਮਨ ਨੂੰ ਠੰਡਿਆਂ ਕਰ ਸਕੇ। ਇਸ ਕਰਕੇ ਜਦੋਂ ਤੱਕ ਪਿਆਰਿਓ ਉਹਦਾ ਮੇਲ ਨਹੀਂ ਹੋ ਜਾਂਦਾ, ਜੀਵ ਤਾਂ ਹੀ ਭਟਕਦਾ ਰਹਿੰਦਾ ਹੈ। ਸਾਡਾ ਮਨ ਪਤਾ ਕਿਉਂ ਨਹੀਂ ਕਿਸੇ ਚੀਜ਼ ਤੇ ਅਟਕਦਾ, ਭਾਵ ਠਹਿਰਦਾ? ਕਿਉਂਕਿ ਇਹਦਾ ਜਿਹੜਾ ਮੁੱਖ ਨਿਸ਼ਾਨਾ ਹੈ, ਉਹ ਹੈ ਪਰਮਾਤਮਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤਾਂ ਹੀ ਤਾਂ ਸਤਿਗੁਰੂ ਜੀ ਇਸ ਮਨ ਨੂੰ ਉਪਦੇਸ਼ ਕਰਦੇ ਆ ਵੀ ਤੂੰ ਤਾਂ ਜੋਤ ਦਾ ਸਰੂਪ ਆ, ਕਿਹੜੇ ਕੰਮਾਂ ਵਿੱਚ ਪਿਆ ਹੈ? ਪਿਆਰਿਓ, ਨਾ ਇਹ ਖਾਣ ਵਾਲੇ ਪਦਾਰਥਾਂ ਨਾਲ ਰੱਜਦਾ ਹੈ, ਨਾ ਇਹ ਪਾਉਣ ਵਾਲੇ ਪਦਾਰਥਾਂ ਨਾਲ ਰੱਜਦਾ ਹੈ, ਨਾ ਇਹ ਵੱਡੀਆਂ ਵੱਡੀਆਂ ਕੋਠੀਆਂ ਨਾਲ ਰੱਜਦਾ ਹੈ, ਨਾ ਕਾਰਾਂ ਨਾਲ, ਨਾ ਪੈਸੇ ਨਾਲ। ਤੇ ਨਾ ਪਿਆਰਿਓ ਬਹੁਤਾ ਜਿੰਨਾ ਕੁਝ ਮਰਜ਼ੀ ਇਹਨੂੰ ਅੱਖਾਂ ਨਾਲ ਵਿਖਾਈ ਜਾਓ, ਨਹੀਂ ਰੱਜਦਾ। ਜੋ ਮਰਜ਼ੀ ਇਹਨੂੰ ਕੰਨਾਂ ਦੇ ਨਾਲ ਸੁਣਾਈ ਜਾਓ, ਨਹੀਂ ਰੱਜਦਾ। ਇਹ ਕਹਿੰਦਾ, ਹੋਰ ਸੁਣਾਓ, ਹੋਰ ਸੁਣਾਓ, ਹੋਰ ਸੁਣਾਓ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸੇ, ਭਾਈ ਗੁਰਦਾਸ ਜੀ ਕਹਿੰਦੇ। ਇਹਨੂੰ ਰੋਜ਼ ਤੋਂ ਰੋਜ਼ ਨਵੀਂ ਤੋਂ ਨਵੀਂ ਕੋਈ ਚੀਜ਼ ਦਿਖਾਓ, ਇਹ ਕਹਿੰਦਾ, ਹੋਰ ਦਿਖਾਓ, ਹੋਰ ਦਿਖਾਓ।
ਨਵੀਂ ਤੋਂ ਨਵਾਂ ਇਹਨੂੰ ਕੋਈ ਖਾਣਾ ਖਵਾਓ, ਕਹਿੰਦਾ ਇਹ ਮੈਂ ਖਾ ਲਿਆ, ਹੋਰ ਕੋਈ ਨਵਾਂ ਖਵਾਓ। ਨਵੇਂ ਤੋਂ ਨਵਾਂ ਸੂਟ ਪਹਿਨਾਓ, ਕਹਿੰਦਾ ਇਹ ਪੁਰਾਣਾ ਹੋ ਗਿਆ, ਹੁਣ ਅੱਜ ਹੋਰ ਨਵਾਂ ਲਿਆਓ। ਕਿਉਂਕਿ ਮਨ ਦੀ ਜਿਹੜੀ ਸਥਿਰਤਾ ਹੈ ਇਹ ਉੱਥੇ ਜਾ ਕੇ ਹੋਣੀ ਹੈ ਜਦੋਂ ਇਹ ਪ੍ਰਮਾਤਮਾ ਵਿੱਚ ਲੀਨ ਹੋ ਗਿਆ। ਓਨਾ ਚਿਰ ਤਾਂ ਹੀ ਇਹ ਰੁਕਦਾ ਨਹੀਂ, ਇਹਦੀ ਤ੍ਰਿਸ਼ਨਾ ਤਾਂ ਹੀ ਬੁਝਦੀ ਨਹੀਂ, ਕਿਉਂਕਿ ਪਿਆਰਿਓ ਇਹਨੇ ਪ੍ਰਭੂ ਵਿੱਚ ਜਾ ਕੇ ਜਦੋਂ ਤੱਕ ਮਿਲ ਨਹੀਂ ਜਾਂਦਾ ਉਦੋਂ ਤੱਕ ਇਹਦੀ ਤ੍ਰਿਸ਼ਨਾ ਨਹੀਂ ਬੁਝਣੀ। ਅਭਿਆਸੀ ਜਨ ਜਦੋਂ ਅਭਿਆਸ ਕਰਦਾ ਹੈ, ਭਾਵ ਭਗਤ ਜਨ ਜਦੋਂ ਭਗਤੀ ਕਰਦਾ ਹੈ, ਤੇ ਪਿਆਰਿਓ ਕਿਸੇ ਅਵਸਥਾ ਵਿੱਚ ਜਾ ਕੇ ਜਦੋਂ ਰੁਕਦਾ ਹੈ ਨਾ, ਆਨੰਦ ਪਹਿਲੀ ਅਵਸਥਾ 'ਚ ਹੀ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹ ਮਨ ਕਹਿੰਦਾ ਨਹੀਂ, ਇਹ ਉਹ ਆਨੰਦ ਨਹੀਂ ਜਿਹੜਾ ਮੈਨੂੰ ਚਾਹੀਦਾ ਹੈ, ਜਿਹੜਾ ਮਿਲਾਪ ਦਾ ਆਨੰਦ ਹੈ ਉਹ ਨਹੀਂ ਹੈ। ਹੋਰ ਅੱਗੇ ਚੱਲ, ਹੋਰ ਭਗਤੀ ਕਰ। ਉਹ ਹੋਰ ਕਰਦਾ ਹੈ, ਜਿੱਥੇ 1 ਘੰਟਾ ਲਾਉਂਦਾ ਉੱਥੇ 2 ਘੰਟੇ ਲਾਉਂਦਾ ਹੈ, ਜਿੱਥੇ 4 ਘੰਟੇ ਲਾਉਂਦਾ ਉੱਥੇ 8 ਘੰਟੇ ਬਹਿੰਦਾ ਹੈ, ਹੋਰ ਬੰਦਗੀ ਕਰਦਾ। ਜਦੋਂ ਹੋਰ ਅਗਲੀ ਅਵਸਥਾ ਜਾਂਦਾ ਏ ਤੇ ਹੋਰ ਆਨੰਦ ਵੱਧ ਜਾਂਦਾ ਹੈ। ਤੇ ਅਭਿਆਸੀ ਕਹਿੰਦਾ ਵੀ ਹਾਂ ਹੁਣ ਠੀਕ ਹੈ, ਸ਼ਾਇਦ ਮੈਂ ਪਹੁੰਚ ਗਿਆ ਪ੍ਰੀਤਮ ਦੇ ਦੇਸ਼। ਪਰ ਮਨ ਕਹਿੰਦਾ ਨਹੀਂ, ਹੱਲੇ ਉਹ ਚੀਜ਼ ਨਹੀਂ ਹੈ ਜੋ ਮੈਂ ਲੱਭ ਰਿਹਾ, ਉਹ ਪ੍ਰਕਾਸ਼ ਨਹੀਂ ਹੈ, ਉਹ ਵਾਹਿਗੁਰੂ ਦੀ ਆਵਾਜ਼ ਨਹੀਂ ਹੈ, ਉਹ ਵਾਹਿਗੁਰੂ ਦੇ ਦਰਸ਼ਨ ਨਹੀਂ ਜੋ ਮੈਨੂੰ ਚਾਹੀਦੇ। ਇਸ ਕਰਕੇ ਪਿਆਰਿਓ ਫਿਰ ਅਭਿਆਸੀ ਹੋਰ ਅਭਿਆਸ ਕਰਦਾ ਹੈ। ਸੋ ਇਹ ਮਨ ਹੀ ਅਭਿਆਸੀ ਜਨ ਨੂੰ ਉਤਸ਼ਾਹ ਕਰਦਾ ਹੈ, ਇੱਥੋਂ ਤੱਕ ਕਿ ਸੌਣ ਵੀ ਨਹੀਂ ਦਿੰਦਾ, ਚੰਗੀ ਤਰ੍ਹਾਂ ਖਾਣ ਵੀ ਨਹੀਂ ਦਿੰਦਾ, ਪਹਿਨਣ ਵੀ ਨਹੀਂ ਦਿੰਦਾ, ਇਸ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਨਹੀਂ ਪੈਣ ਦਿੰਦਾ। ਕਹਿੰਦੇ ਛੱਡ ਦੇ, ਇਹਨਾਂ 'ਚ ਕੁਛ ਨਹੀਂ ਹੈ। ਤਾਂ ਹੀ ਸੰਤ ਜਨ ਨੇ, ਭਗਤ ਜਨ ਨੇ, ਜਿਹੜੇ ਅਭਿਆਸੀ ਨੇ, ਉਹ ਇਸ ਸੰਸਾਰ ਤੋਂ ਉਪਰਾਮ ਹੋ ਜਾਂਦੇ ਨੇ। ਬਾਕੀ ਚੀਜ਼ਾਂ ਉਹਨਾਂ ਨੂੰ ਚੰਗੀਆਂ ਤਾਂ ਹੀ ਨਹੀਂ ਲੱਗਦੀਆਂ ਕਿਉਂਕਿ ਮਨ ਸਭ ਕੁਝ ਕੈਂਸਲ ਕਰ ਦਿੰਦਾ ਹੈ ਵੀ ਛੱਡ ਦੇ, ਕੁਛ ਨਹੀਂ ਹੈ, ਤੂੰ ਬਹਿ ਜਾ, ਵਾਹਿਗੁਰੂ ਵਾਹਿਗੁਰੂ ਜਪ, ਨਾਮ ਜਪ। ਕਿਉਂਕਿ ਜੋ ਉੱਥੇ ਆਨੰਦ ਹੈ, ਸਾਡੇ ਅੰਦਰ ਆਨੰਦ ਹੈ, ਸਾਡੇ ਅੰਦਰ ਸ਼ਾਂਤੀ ਹੈ, ਉਹ ਬਾਹਰ ਕਿਤੇ ਨਹੀਂ ਹੈ। ਬਾਹਰ ਅਸੀਂ ਕਿਸੇ ਵੀ ਜਗ੍ਹਾ ਤੇ ਚੱਲ ਜਾਈਏ, ਦੁਨੀਆ ਦੇ ਜਿੰਨੇ ਮਰਜ਼ੀ ਸੋਹਣੇ ਮੌਸਮ 'ਚ ਚੱਲ ਜਾਈਏ, ਸੋਹਣੇ ਸੁਭਾਅ ਸੁਭਾਣੇ ਥਾਂ ਤੇ ਚਲੇ ਜਾਈਏ, ਪਰ ਉਹ ਆਨੰਦ ਨਹੀਂ ਮਿਲਣਾ ਪਿਆਰੇ ਜੋ ਸਾਡੇ ਅੰਦਰ ਹੈ, ਜੋ ਸਾਡੀ ਆਤਮਿਕ ਅਵਸਥਾ ਵਿੱਚ ਹੈ, ਆਤਮਿਕ ਮੰਡਲ ਦੇ ਵਿੱਚ ਹੈ, ਉਹ ਕਿਤੇ ਨਹੀਂ ਹੈ।
ਜਦੋਂ ਅਸੀਂ ਅੰਦਰ ਨੂੰ ਜਾਵਾਂਗੇ ਉਦੋਂ ਆਨੰਦ ਆਉਣਾ ਹੈ। ਸਭ ਕੁਛ ਅੰਤਰ ਬਾਹਰ ਨਾਹੀ। ਕਹਿੰਦੇ ਸਾਰਾ ਕੁਝ ਅੰਦਰ ਹੀ ਆ, ਬਾਹਰ ਕਿਤੇ ਕੁਛ ਨਹੀਂ। ਬਾਹਰ ਤੁਸੀਂ ਜੋ ਸੁੱਖ ਲੱਭ ਰਹੇ ਹੋ, ਇਹਨਾਂ ਨੇ ਹੋਰ 10 ਦਿਨਾਂ ਨੂੰ ਦੁੱਖ ਬਣ ਜਾਣਾ ਹੈ। ਸੁਖੰ ਤਾ ਦੁੱਖੰ, ਭੋਗੰ ਤਾ ਰੋਗੰ। ਗੁਰਬਾਣੀ ਕਹਿੰਦੀ ਭੋਗੀ ਜਾਓ ਭੋਗਾਂ ਨੂੰ, ਅਖੀਰ ਇਹ ਦੁੱਖ ਬਣ ਜਾਂਦੇ, ਰੋਗ ਬਣ ਜਾਂਦੇ ਆ। ਸੁੱਖਾਂ ਨੂੰ ਭੋਗੋਗੇ, ਇਹ ਦੁੱਖ ਬਣ ਜਾਂਦੇ ਆ। ਸੋ ਦੁਨੀਆ ਦਾ ਸਭ ਕੁਝ ਦੁੱਖ ਹੈ। ਜੇ ਸੁੱਖ ਹੈ ਤੇ ਸਿਰਫ ਅੰਦਰ ਹੈ, ਸਾਡੀ ਦੇਹੀ ਦੇ ਅੰਦਰ ਹੈ। ਜੇ ਸੁੱਖ ਲੈਣਾ ਹੈ ਤੇ ਅੰਦਰ ਨੂੰ ਆਓ, ਬਾਹਰ ਕਿਤੇ ਨਹੀਂ ਹੈ। ਭਗਤ ਕਬੀਰ ਜੀ ਕਹਿੰਦੇ, ਮੂੰਦ ਲੀਏ ਦਰਵਾਜ਼ੇ ਬਾਜੀਅਲ ਅਨਹਦ ਬਾਜੇ। ਆ ਬਾਹਰ ਕੋਈ ਇੱਕ ਸਾਜ਼ ਵਜਾਉਂਦਾ ਹੋਵੇ ਨਾ, ਪਿੱਛੇ ਜੇ ਆਪਣੇ ਇੰਡੀਆ ਦੇ ਵਿੱਚ ਹੀ ਸਟਾਰ ਟੈਲੈਂਟ ਪ੍ਰੋਗਰਾਮ ਟੀਵੀ ਤੇ ਵੀ ਆਉਂਦਾ ਰਿਹਾ, ਹੋ ਕੇ ਹਟਿਆ। ਉਹਦੇ ਵਿੱਚ ਜਿਹੜਾ ਬੱਚਾ ਜਿੱਤਿਆ ਏ, ਹੋਰ ਵੀ ਵੱਡੇ ਵੱਡੇ ਵੀ ਉਹਦੇ ਵਿੱਚ ਪਰਫਾਰਮ ਕਰਦੇ ਸੀ ਆਪੋ ਆਪਣਾ, ਕਿਸੇ ਨੂੰ ਕੁਝ ਆਉਂਦਾ ਸੀ, ਕਿਸੇ ਨੂੰ ਕੁਝ ਆਉਂਦਾ ਸੀ। ਉਹਨੂੰ ਸਿਰਫ ਬੌਂਸਰੀ ਵਜਾਉਣੀ ਆਉਂਦੀ ਸੀ। ਤੇ ਪਿਆਰਿਓ, ਜਦੋਂ ਬੌਂਸਰੀ ਵਜਾਉਂਦਾ ਸੀ ਤੇ ਕੀਲ ਕੇ ਰੱਖ ਦਿੰਦਾ ਸੀ। ਤੇ ਅਖੀਰਲੇ ਫਾਈਨਲ ਪ੍ਰੋਗਰਾਮ ਦੇ ਵਿੱਚ ਜਦੋਂ ਉਹਨੇ ਬੌਂਸਰੀ ਵਜਾਈ ਆ ਤੇ ਸਭ ਤੋਂ ਪਹਿਲੇ ਨੰਬਰ ਤੇ ਆਇਆ ਔਰ ਉਹਨੇ ਪ੍ਰੋਗਰਾਮ ਉਹਨੇ ਜਿੱਤਿਆ, ਇੱਕ ਨੰਬਰ ਤੇ ਆਇਆ। ਤੇ ਆਉਂਦਾ ਕੀ ਸੀ ਉਹਨੂੰ? ਸਿਰਫ ਧੁਨ ਵਜਾਉਣੀ। ਜਿਹੜੇ ਉਹਨੂੰ ਜੱਜ ਕਰ ਰਹੇ ਉਹਨਾਂ ਨੂੰ ਕੁਝ ਨਹੀਂ ਪਤਾ ਵੀ ਬਾਂਸਰੀ ਕਿਹੜੇ ਰਾਗ 'ਚ ਵਜਾ ਰਿਹਾ ਹੈ, ਕਿੱਦਾਂ ਵਜਾ ਰਿਹਾ ਹੈ, ਕੀ ਹਿਸਾਬ ਕਿਤਾਬ ਹੈ, ਕੁਝ ਨਹੀਂ ਪਤਾ ਉਹਨਾਂ ਨੂੰ। ਸਿਰਫ ਜਿਹੜੇ ਉਸਤਾਦ ਨੇ ਇਹਨਾਂ ਨੂੰ ਵਜਾਉਣ ਵਾਲੇ, ਉਹਨਾਂ ਨੂੰ ਹੀ ਪਤਾ ਹੁੰਦਾ ਹੈ। ਪਰ ਜਿਹੜੇ ਜੱਜ ਬੈਠੇ ਨੇ ਉਹ ਸਿਰਫ ਡਾਂਸ ਨੂੰ ਦੇਖ ਸਕਦੇ ਨੇ, ਹੋਰ ਚੀਜ਼ਾਂ ਵੇਖ ਸਕਦੇ ਨੇ ਵੀ ਇਹ ਕੀ ਕਰਦੇ ਆ, ਕਿੱਥੇ ਗਲਤੀ ਕਰਦੇ ਆ, ਕਿੱਥੇ ਸਹੀ ਕਰਦੇ ਆ, ਪਰ ਬਾਂਸਰੀ ਦਾ ਨਹੀਂ ਪਤਾ ਉਹਨਾਂ ਨੂੰ। ਪਰ ਪਿਆਰਿਓ, ਉਹ ਸਾਡੇ ਅੰਦਰੋਂ ਆਵਾਜ਼ ਨਿਕਲੀ ਹੋਈ ਭਗਤਾਂ ਨੇ ਬਾਹਰ ਪ੍ਰਗਟ ਕੀਤੀ ਹੈ। ਇਹ ਸ੍ਰੀ ਕ੍ਰਿਸ਼ਨ ਨੇ ਬਣਾਈ ਸੀ ਬਾਂਸਰੀ। ਤੇ ਪਿਆਰਿਓ, ਜਦੋਂ ਉਹ ਵਜਾਉਂਦਾ ਸੀ, ਉਹਨੇ ਅੱਧਾ ਘੰਟਾ ਲਗਾਤਾਰ ਵਜਾਈ ਹੈ ਤੇ ਦੁਨੀਆ ਦੰਗ ਰਹਿ ਗਈ। ਹਰੇਕ ਜਦੋਂ ਉਹ ਪਰਫਾਰਮ ਕਰਦਾ ਸੀ, ਵਜਾਉਂਦਾ ਸੀ, ਪਰ ਜਦੋਂ ਉਹਨੇ ਫਾਈਨਲ ਤੇ ਵਜਾਈ ਤੇ ਪਿਆਰਿਓ, ਇੱਕ ਨੰਬਰ ਤੇ ਆਇਆ, ਸਭ ਤੋਂ ਪਹਿਲੇ ਨੰਬਰ ਤੇ ਉਹਨੂੰ ਚੁਣਿਆ ਗਿਆ। ਕਿਉਂ? ਬਾਕੀ ਉਹਨੂੰ ਕੁਝ ਨਹੀਂ ਸੀ ਆਉਂਦਾ। ਕਿਉਂਕਿ ਬਹੁਤ ਜ਼ਿਆਦਾ ਆਨੰਦਦਾਇਕ ਹੈ। ਜਦੋਂ ਹਾਰਮੋਨੀਆ ਵੱਜਦਾ ਹੈ, ਸਾਜ਼ ਵੱਜਦੇ, ਅਸੀਂ ਐਂ ਕਰਦੇ, ਐਂ ਕਰਦੇ, ਕਿਉਂ?
ਇਹ ਸਾਡੇ ਅੰਦਰ ਦਾ ਖੇੜਾ ਹੀ ਹੈ ਬਾਹਰ। ਪਿਆਰਿਓ, ਇਹ ਤਾਂ ਹਾਲੇ ਬਾਹਰ ਦਾ ਵਾਜੇ ਆ। ਜਦੋਂ ਸਾਡੇ ਅੰਦਰ ਵੱਜਣ ਲੱਗ ਪੈਂਦੇ ਆ, ਇਹ ਅੰਦਰ ਦੇ ਵਾਜੇ ਬਾਹਰ ਆਏ ਆ, ਉਦੋਂ ਤਾਂ ਬਹੁਤ ਜ਼ਿਆਦਾ ਆਨੰਦ ਹੈ। ਤੁਸੀਂ ਇਹ ਕਹਿਣਾ ਇਹ ਸੁਣੀ ਜਾਣ, ਮੈਂ ਇਹਨਾਂ ਨੂੰ ਸੁਣੀ ਜਾਵਾਂ, ਸੁਣੀ ਜਾਵਾਂ, ਹਟਾਂ ਹੀ ਨਾ। ਤੇ ਪਿਆਰਿਓ, ਇੱਕ ਦਿਨ ਐਸਾ ਆਉਂਦਾ ਹੈ ਵੀ ਦਿਨ ਰਾਤ ਹੀ ਵੱਜਦੇ ਨੇ, ਦਿਨੇ ਵੀ ਵੱਜਦੇ ਰਹਿੰਦੇ, ਰਾਤ ਸੁੱਤੇ ਪਿਆਂ ਵੀ ਵੱਜਦੇ ਰਹਿੰਦੇ ਆ। ਤੇ ਜੀਵ ਮਸਤੀ 'ਚ ਰਹਿੰਦਾ ਹੈ, ਕਿਸੇ ਖੇੜੇ ਵਿੱਚ, ਅਕਹਿ ਰਸ ਵਿੱਚ ਰਹਿੰਦਾ ਹੈ। ਬਾਹਰ ਇਹੋ ਜਿਹੀਆਂ ਚੀਜ਼ਾਂ ਕੁਝ ਨਹੀਂ ਹੈ। ਜੇ ਬਾਹਰ ਦੀ ਇੱਕ ਬੌਂਸਰੀ ਪਿਆਰਿਓ ਕੀਲ ਸਕਦੀ ਹੈ, ਤੇ ਅੰਦਰ ਤਾਂ ਹਜ਼ਾਰਾਂ ਤੇ ਲੱਖਾਂ ਹੀ ਵਾਜੇ ਵੱਜਦੇ ਆ। ਉਹ ਜੀਵ ਨੂੰ ਕਿੰਨਾ ਸੁੱਖ ਦੇਣਗੇ। ਅੱਜ ਦੇ ਡਾਕਟਰ ਕਹਿੰਦੇ ਆ, ਕਹਿੰਦੇ ਜੇ ਤੁਸੀਂ ਚਿੰਤਾ ਦੇ ਵਿੱਚੋਂ, ਫਿਕਰ ਦੇ ਵਿੱਚੋਂ ਨਿਕਲਣਾ ਹੈ ਤਾਂ ਰੋਜ਼ ਮਿਊਜ਼ਿਕ ਸੁਣਿਆ ਕਰੋ, 5 ਮਿੰਟ, 10 ਮਿੰਟ, 15 ਮਿੰਟ, ਤੁਹਾਡੀ ਚਿੰਤਾ ਦੂਰ ਹੋ ਜਾਏਗੀ। ਉਹ ਤੁਸੀਂ ਕਿਸ ਤਰ੍ਹਾਂ ਦਾ ਵੀ ਸੁਣ ਸਕਦੇ ਹੋ। ਜੇ ਮਨ ਨੂੰ ਥੋੜਾ ਬਹੁਤਾ ਖੁਸ਼ ਰੱਖਣਾ ਹੈ ਤੇ ਮਿਊਜ਼ਿਕ ਸੁਣਿਆ ਕਰੋ। ਤੇ ਪਿਆਰਿਓ, ਜਿਹਦੇ ਅੰਦਰ ਹਜ਼ਾਰਾਂ ਤੇ ਲੱਖਾਂ ਵਾਜੇ ਵੱਜਦੇ ਹੋਣ, ਵਾਜੇ ਪੰਜ, ਵਾਜੇ ਸ਼ਬਦ ਘਨੇਰੇ, ਕਹਿੰਦੇ ਜਿਨ੍ਹਾਂ ਦੇ ਅੰਦਰ ਨਾਮ ਵਸ ਜਾਂਦਾ ਹੈ, ਘਨੇਰੇ ਹੀ ਸ਼ਬਦ ਵੱਜਦੇ ਆ। ਘਨੇਰੇ ਤੋਂ ਭਾਵ ਬਹੁਤ ਜ਼ਿਆਦਾ, ਗਿਣਤੀ ਤੋਂ ਬਾਹਰ। ਤੇ ਉਹਨਾਂ ਨੂੰ ਕਿੰਨਾ ਸੁੱਖ ਹੋਊਗਾ, ਉਹਨਾਂ ਦੇ ਦੁੱਖ ਕਿਵੇਂ ਕੋਈ ਨੇੜੇ ਆ ਜਾਏ, ਕਿਵੇਂ ਪਿਆਰਿਓ ਬੇਫਿਕਰ ਨਾ ਹੋਣਗੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਵਿਣ ਪ੍ਰਭ ਕਿਉ ਸੁਖ ਪਾਈਐ। ਪ੍ਰਭੂ ਦੇ ਨਾਮ ਤੋਂ ਬਿਨਾ, ਉਹਦੇ ਮਿਲਾਪ ਤੋਂ ਬਿਨਾ ਜੀਵ ਨੂੰ ਕਦੀ ਸੁੱਖ ਨਹੀਂ ਹੋ ਸਕਦਾ। ਦੂਜੀ ਨਾਹੀ ਜਾਏ, ਦੂਜੀ ਕੋਈ ਜਗ੍ਹਾ ਨਹੀਂ, ਦੂਜਾ ਕੋਈ ਪਦਾਰਥ ਨਹੀਂ, ਬਾਹਰ ਕਿਤੇ ਨਹੀਂ, ਅੰਦਰ ਹੈ, ਅੰਦਰ ਨੂੰ ਖੋਜ।